ਆਹ, ਯਾਰ ਹੋਟਲ ਤੇ ਵਧੀਆ, ਅਮ, ਕੁਝ ਖਾਣ ਪੀਣ ਨੂੰ ਮੰਗਾਈਏ। ਆ ਹੈਲੋ, ਵੇਟਰ ਨੂੰ ਭੇਜੋ ਕਮਰੇ 'ਚ।
ਹਾਂਜੀ ਸਰ, ਕੀ ਖਾਓਗੇ ਜੀ?
ਕੀ ਕੀ ਹੈ ਖਾਣ ਪੀਣ ਨੂੰ?
ਸਰ, ਹੋਟਲ 'ਚ ਪਹਿਲੀ ਵਾਰੀ ਆਏ ਖਾਣ?
ਕੀ ਬਕਵਾਸ ਕਰਨ ਡਿਆ?
ਸਰ, ਮੈਨੂੰ ਤੁਹਾਡੇ ਕੋਲੇ ਪਿਆ ਉਹ ਦੇਖੋ ਨਾ।
Tea, masala tea, green tea, lemon tea, milk tea. Lemon tea ਮਿਲ ਜੇਗੀ?
ਲੈਮਨ ਟੀ ਸਰ ਨਹੀਂ।
ਕਿਉਂ?
ਇਹ ਜੀ ਮੈਨੂੰ ਪਹਿਲਾਂ ਵਾਲੇ ਕੁੱਕ ਦਾ ਛਾਪਿਆ ਹੋਇਆ, ਉਹ ਭੱਜ ਗਿਆ ਜੀ। ਮੈਨੂੰ ਤਾਂ ਸਿਰਫ ਸਿੰਪਲ ਟੀ ਆਉਂਦੀ ਹੈ ਜੀ ਬਣਾਉਣੀ।
ਅਹ ਚੱਲ ਸਿੰਪਲ ਟੀ ਇੱਕ। ਬ੍ਰੇਕਫਾਸਟ ਆਲੂ ਪਰਾਂਠਾ, ਗੋਭੀ ਪਰਾਂਠਾ, ਮਿਕਸ ਪਰਾਂਠਾ, ਪਨੀਰ ਪਰਾਂਠਾ, ਪਲੇਨ ਪਰਾਂਠਾ। ਇਹ ਪਨੀਰ ਪਰਾਂਠਾ ਮਿਲ ਜੇਗਾ?
ਨਹੀਂ ਸਰ।
ਕਿਉਂ?
ਸਰ, ਇਹ ਮੈਨੂੰ ਪਹਿਲਾਂ ਵਾਲੇ ਕੁੱਕ ਦਾ ਹੀ ਛਾਪਿਆ ਹੋਇਆ ਜੀ, ਉਹ ਭੱਜ ਗਿਆ ਜੀ ਤੇ ਮੈਨੂੰ ਤਾਂ ਸਿੰਪਲ ਪਰਾਠੇ ਬਣਾਉਣਾ ਆਉਂਦਾ।
ਤੇ ਮੈਨੂੰ ਰੱਖਿਆ ਹੀ ਕਰ ਤੇ ਫਿਰ ਲੈ ਜਾ ਜੋ ਜੋ ਹੈਗਾ ਖਾਣ ਪੀਣ ਨੂੰ।
ਜੀ ਸਰ। ਸਰ, ਤੁਸੀਂ ਅੱਜ ਇੱਥੇ ਰਹੋਗੇ ਜਾਂ ਚੈੱਕ ਆਊਟ ਹੈ?
ਚੈੱਕ ਆਊਟ ਕਰ ਗਿਆ ਪਹਿਲੇ ਵਾਲਾ ਜਿੰਨੇ ਕਰਨਾ ਹੈ, ਹੁਣ ਮੈਂ ਤਾਂ ਇੱਥੇ ਹੀ ਰੁਕੂੰਗਾ, ਮੈਂ ਨਹੀਂ ਜਾਂਦਾ ਛੱਡ ਕੇ ਹੋਟਲ।